नो नो दिस इज द डोर इज नॉट द वे डोर इज नॉट द शॉर्टेस्ट पाथ टू माय हाउस यू आर रिस्पांसिबल टू माय हाउस तू फिर मैं लो बात करो जी मैं इससे चार्ज क्या मेरा मेरे का बात यू डोंट एट माय बात सुन जी ਦੀ ਵੱਡੀ ਖਬਰ ਜੁੜੀ ਹੋਈ ਹੈ ਸ਼੍ਰੋਮਨੀ ਅਕਾਲੀ ਦਲ ਦੇ ਲੀਡਰ ਵਿਕਰਮ ਸਿੰਘ ਮਜੀਠੀਆ ਦੇ ਨਾਲ ਵਿਜੀਲੈਂਸ ਨੇ ਪੰਜਾਬ ਦੇ ਅਕਾਲੀ ਲੀਡਰ ਵਿਕਰਮ ਮਜੀਠੀਆ ਦੇਕਰ ਛਾਪਾ ਮਾਰਿਆ ਹੈ ਦੱਸ ਦਈਏ ਕਿ ਲਗਭਗ ਸਵੇਰੇ ਹੀ 15 ਅਧਿਕਾਰੀ ਅੰਮ੍ਰਿਤਸਰ ਸਿਟੀ ਤੋਂ ਉਹਨਾਂ ਦੇ ਗ੍ਰੀਨ ਐਵੇਨਿਊ ਕਰ ਦੇ ਵਿੱਚ ਪਹੁੰਚੇ ਹਾਲਾਂਕਿ ਬਿਜਲੈਂਸ ਨੇ ਉਸ ਮਾਮਲੇ ਸੰਬੰਧੀ ਕੋਈ ਅਧਿਕਾਰਿਤ ਬਿਆਨ ਜਾਰੀ ਨਹੀਂ ਕੀਤਾ ਜਿਸ ਤੇ ਵਿੱਚ ਛਾਪਾ ਮਾਰਿਆ ਗਿਆ ਸੀ ਬਿਜਲੈਂਸ ਦੇ ਐਸਐਸਪੀ ਲਖਵੀਰ ਸਿੰਘ ਨੇ ਖੁਦ ਮਜੀਠਿਆ ਦੇ ਘਰ ਮੌਜੂਦ ਸਨ ਵਿਕਰਮ ਮਜੀਠਿਆ ਨੇ ਆਪਣੀ ਪੋਸਟ 'ਚ ਲਿਖਿਆ ਕਿ ਮੈਂ ਤੁਹਾਨੂੰ ਬਹੁਤ ਪਹਿਲਾਂ ਦੱਸਿਆ ਸੀ ਕਿ ਜਦੋਂ ਭਗਵੰਤ ਮਾਨ ਸਰਕਾਰ ਨੂੰ ਝੂਠੇ ਡਰਗ ਮਾਮਲੇ 'ਚ ਮੇਰੇ ਵਿਰੁੱਧ ਕੁਝ ਨਹੀਂ ਮਿਲੇ ਆ ਤਾਂ ਹੁਣ ਇਹ ਮੇਰੇ ਵਿਰੁੱਧ ਇੱਕ ਨਵਾਂ ਝੂਠਾ ਕੇਸ ਦਰਜ ਕਰਨ ਦੀ ਤਿਆਰੀ ਕਰ ਰਹੀ ਹੈ ਅ ਵਿਜੀਲੈਂਸ ਦੇ ਐਸਐਸਪੀ ਦੀ ਅਗਵਾਈ ਵਾਲੀ ਇੱਕ ਟੀਮ ਨੇ ਮੇਰੇ ਕਰ ਛਾਪਾ ਮਾਰਿਆ ਉਸੇ ਸਮੇਂ ਵਿਕਰਮ ਮਜੀਠੀਆ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਲਾਈਵ ਹੋਏ ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ ਤੋਂ ਰਸਟੂਡੀਅਨ ਕਰ ਰਹੇ ਚੈਟਿੰਗ ਬਲੌਗ ਕੋਈ ਵੀ ਦੇਖ ਲਿਓ

ਉਹ ਵੀਡੀਓ ਬਣਾਇਆ ਪੀਪੀਸੀ ਵਾਲੇ ਨੂੰ ਬੁਲਾ ਸਕਦਾ ਉਹਨਾਂ ਨੂੰ ਸਾਰੇ ਜਨਰਲਾਂ ਨੂੰ ਬੁਲਾ ਲਓ ਜੀ ਸਾਰੇ ਜਨਰਲਾਂ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਇੰਚਾਰਜ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਮਜੂਰ ਡੋਨਟ ਇੱਕ ਮੈਂ ਗੱਲ ਦੱਸਦਾ ਜੀ ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇਨਾ ਤੁਸੀਂ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਤੇ ਲੋਕਾਂ ਨੂੰ ਥ੍ਰੈਟ ਕਰਦੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਦਿਓ ਮੈਸਰ ਜੀ ਮੈਂ ਪਛਾਨ ਮੈਸਰ ਜੀ ਪਛਾਨ ਪੁੱਛ ਮੈਨੂੰ ਨੋਸਮਨ ਆਇਆ ਹੋਆ ਯੂ ਜੀ ਤੁਸੀਂ ਦੋੜਾ ਜੀ ਦਾ ਮੈਂ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਮੈਂ ਆ ਤੁਸੀਂ ਵਰਤੀ ਚ ਨਹੀਂ ਕਲਾਈਮਸ ਵਰਡ ਦੇ ਬਿਜ਼ਨਸ ਵੀ ਕਾਲ ਹੋ ਤੁਸੀਂ ਪਾ ਡੀਐਸਪੀ ਅੰਦਰ ਆ ਗਏ ਜੋ ਮੈਂ ਅੰਦਰ ਆਏ ਉਹ ਮੈਂ ਦੱਸ ਰਿਹਾ ਬਿਲਕੁਲ ਗੱਤਗਲ ਹੈ ਤੁਹਾਨੂੰ ਤੁਸੀਂ ਵਰਗੀ ਚ ਆਓ ਤੁਸੀਂ ਪ੍ਰਾਈਵੇਟ ਡਰੈਸ ਚ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿ ਤਾ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਮੈਨੂੰ ਪਤਾ ਅਸੀਂ ਦੱਸ ਨਹੀਂ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਸ ਸੈਕਿੰਡ ਯੂ ਹਵ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੈਂ ਸਰਪੰਚ ਘਰਿਆ ਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਦਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਮੁਲਾਜ਼ਮ ਹੈ ਜੀ ਥੋੜੇ ਨਾਲ ਦੱਸਿਓ ਮਾੜਾ ਜੀ ਇੱਥੇ ਕੀ ਕਵਰੇਜ ਠੱਗਾ ਕਰਦੇ ਨਹੀਂ ਕੋਈ ਠੱਗਾ ਕਰਦੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੋਪ੍ਰਿੰਟ ਕਰੋਗੇ ਤੁਸੀਂ ਵਾਪਸ ਭੇਜੋ ਮੇਰੀ ਗੱਲ ਸੁਣਨੀ ਮੈਨੂੰ ਦੇਖੋ ਤੁਸੀਂ ਬੈਕਪਰ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪਣੇ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਚ ਸਭ ਨੂੰ ਰਿਕਾਰਡ ਹੋ ਰਿਹਾ ਹੈ ਰੋਗੇ ਰੋਗੇ ਤੋਂ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਜਿਹਨੂੰ ਉਹਨ ਖੂਬ ਸਭ ਰਿਕਾਰਡ ਹੋਣਾ ਹੈ ਤੁਹਾਡਾ ਵੀ ਸੂਟ ਥਰੇਪੀਸਟਰ ਹੈ ਸਾਡੀ ਨਾ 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 ਤਰੇ ਥਰੇ ਕਹਿੰਦਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਾਦੀ ਮੈਨੂੰ ਇੰਟਰੋਡਕਸ਼ਨ ਦਿਓ ਜਾਲੇ ਸਭ ਦੀ ਵੀਡੀਓ ਬਣਾ ਮੇਰਾ ਇੱਥੇ ਫੋਟੋ ਖਾ ਟਿੱਕਰ ਬਣਾਓ ਇਹਨੂੰ ਬਣਾਇਆ ਸਾਰੇ ਪ੍ਰਾਪਰਟੀ ਦੀ ਉੰਗੀਆਂ ਪ੍ਰਕਿਰਿਆ ਤੋਂ ਵਿਗੜਨ ਤੋਂ ਖਰਾਬ ਹੋਣ ਦੇ ਨਾਲ ਤੁਸੀ ਜਿਹੜਾ ਵਿਗੜ ਪਉ ਤੁਸੀਂ ਵਿਗੜ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾ ਤਵਰਤੀ ਵੀ ਤੁਹਾਡੇ ਚ ਆਹ ਕੌਣ ਸੀ ਤੁਸੀਂ ਸਰਮੈਨ ਸੈਕਟਰ ਤੁਹਾਡੀ ਵਰਤੀ ਕਿੱਥੇ ਜੀ ਬਿਜ਼ਨਸ ਹੋ ਰਹੀ ਵਰਤੀ ਨੇ ਤੁਸੀਂ ਕੀ ਆ ਜੀ ਮੈਂ ਸੈਕਟਰ ਜੀ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਵੀ ਡੀਐਸਪੀ ਵਿੱਚ ਹੋਵੋ ਹੋਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਗਰ ਘੁੰਮਦੇ ਮੇਰਾ ਕਿੱਥੇ ਫੋਨ ਨਾ ਜੀ ਤੁਸੀਂ ਬੈਂਡ ਐਸ.ਟੀ. ਵਿਜ਼ਨ ਨਾਲ ਸਾਰੇ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਇਆ ਜੀ ਤੁਹਾਡੇ ਮੇਰੇ ਘਰ ਆਇਆ ਜੀ ਮੇਰੇ ਲਾਈਨ ਜੀ ਰਿਪੋਰਟਰ ਨਹੀਂ ਤੁਸੀਂ ਪਲੀਜ਼ ਕੋ ਵੀ ਯੂ ਆਰ ਨਾਟ ਕੋਆਪਰੇਟਿੰਗ ਸੁਣੋਗੇ ਰਿਲੀਸ ਇਟ ਆਊਟ ਪਲੀਜ਼ ਸਿਕਾਟ ਵੀ ਨਾਟ ਇਨ ਅ ਪਬਲਿਕ ਯੂ ਵਾਈ ਨਾਟ ਇਸਿੰਗ ਇਨ ਲੇਆਉਟ ਮਾਈਟ ਬੀ ਪੀਪਲ ਜੇ ਤੁਸੀਂ ਲੈ ਕੇ ਮਸਲੇ ਜਦੋਂ ਨਾ ਆਈ ਈ ਐਮ ਨਾਟ ਆਮ ਸੌਰੀ ਤੁਹਾਡਾ ਕੋਈ ਜਾਬਤਾ ਨਹੀਂ ਹੈ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਧੱਕਾ ਕਰ ਰਹੇ ਹੋ ਬੇਕੀ ਜੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇਰੇ ਤੱਕ ਉਹ ਤੁਹਾਡੇ ਨਾਲ ਕੋਈ ਗੱਲ ਦੱਸੋ ਮੈਨੂੰ ਤੱਕਾ ਤਾਂ ਮੇਰੇ ਨਾਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਮਿਲੂਗਾ ਵਧੀਆ ਗੱਲਾਂ ਵੀਡੀਓ ਰੋਕੀ ਲੇਕਰ ਕੇ ਜੇ ਤੁਸੀਂ ਬੋਲੋ ਤਾਂ ਮੌਕਾ ਦੋ ਕੋਈ ਬੈ ਕੇ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿਣਾ ਬੈਠੋ ਨਾਰਥਨ ਫਰੰਟ ਆਫ ਦ ਕੈਮਰਾ ਉਸ ਜੀ ਰਿਕਾਰਡਿੰਗ ਨਾ ਮੀਰ ਐਡਵੋਕੇਟ ਨੌਨਦਰ ਉਹਨੂੰ ਸਾਰਾ ਦੱਸਦੇ ਡਾਕਟਰਸ ਹੋਣੀ ਕੀ ਗੱਲ ਹੈ ਬੈਠਾ ਜਾਓ ਮੈਂ ਬੈਠਦਾ ਕੋਈ ਪੰਚ ਕਰਨਾ ਤੇ ਵੀਡੀਓ ਬਣਾਈ ਚੱਲੂ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਨੂੰ ਬੁਲਾ ਬੁਰੇ ਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜੀਲੈਂਸ ਕੀ ਕਰਦੀ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਚੀ ਮੈਂ ਜਾਪ ਤੇ ਜੀ ਗੱਲ ਕਰ ਰਿਹਾ ਹਾਂ ਜਾਪ ਤੇ ਜਵਾਬ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਡੇ ਨਾ ਤੁਸੀਂ ਸੁਣੋ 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 ਜੇ ਜਾਪ ਤੇ ਝੁੰਡੇ ਨਾ ਤੁਸੀਂ ਆਰਾਮਨਾਲ ਆਉਂਦੇ ਮੈਂ ਆਰਾਮਨਾਲ ਆਪਦੇ ਦਿੱਤੇ ਨਾ ਸਿਪਾਈ ਤੇ ਸਕਿਉਰਟੀ ਨੇ ਆ ਵੀ ਮੋੜ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਇਹਨੂੰ ਕਿਹਾ ਕਿ ਉਹਨੂੰ ਨੋਟ ਕਰਾ ਦਿਓ ਇਹਨੂੰ ਨੋਟ ਕਰਾਇਆ ਤੁਹਾਡੀ ਸਕਿਉਰਟੀ ਨੂੰ ਕੀ ਖੱਲੇ ਸੀ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਆਇਆ ਉਹਨੇ ਉੱਤੇ ਅਸੀਂ ਉਹਦੇ ਨਾਲ ਨੂੰ ਅਸੀਂ ਨਿਸ਼ਾਨ ਦੇ ਤੋ ਉਹਨਾਂ ਨੇ ਦੱਸਿਆ ਸਾਹ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਤੇ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਹੈਵ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਫਤਾ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਕਹਿੰਦੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠਦਾ ਹਾਂ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋ ਦੋ ਦੇ ਖੜੀ ਹੋ ਜੀ ਤੁਸੀਂ ਤਾਂ ਐਵੇਂ ਘਬਰਾ ਕੇ ਜਾਦਾ ਹੋ ਬੈਠੋ ਕੁਝ